ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ahmedabad ਦੇ ਵਿੱਚ ਜਿਹੜਾ ਐਰੋਪਲੇਨ ਕ੍ਰੈਸ਼ ਹੋਇਆ, ਉਹਦੇ ਵਿੱਚ ਬਹੁਤ ਸਾਰੀਆਂ ਹਿਊਮਨ ਸਟੋਰੀਜ਼ ਨੇ ਜਿਨ੍ਹਾਂ ਤੋਂ ਅਸੀਂ ਬੜਾ ਕੁਝ ਸਿੱਖਦੇ ਹਾਂ। ਇੱਕ ਸਟੋਰੀ ਕਹਿੰਦੇ ਇੱਕ ਡਾਕਟਰ ਸੀ ਜਿਹੜਾ ਬੜੇ ਸਾਲਾਂ ਬਾਅਦ ਆਪਣੀ ਫੈਮਿਲੀ ਨੂੰ ਲੈ ਕੇ ਯੂਕੇ ਜਾ ਰਿਹਾ ਸੀ। ਬੜੀ ਮਿਹਨਤ ਮੁਸ਼ੱਕਤ ਤੋਂ ਬਾਅਦ ਉਹਨੂੰ ਮੌਕਾ ਮਿਲਿਆ ਸੀ ਕਿ ਉਹ ਆਪਦੇ ਪਰਿਵਾਰ ਦੇ ਨਾਲ ਇਕੱਠਾ ਰਹਿ ਸਕੇ। ਕਹਿੰਦੇ ਜਹਾਜ਼ ਦੇ ਵਿੱਚ ਜਦੋਂ ਚੜ੍ਹੇ ਨਾ, ਤੇ ਉਹਨਾਂ ਨੇ ਜਹਾਜ਼ ਦੇ ਵਿੱਚ ਬੈਠ ਕੇ ਆਪਦੇ ਪਰਿਵਾਰ ਦੇ ਨਾਲ, ਜਿਹਦੇ ਵਿੱਚ ਉਹ ਆਪ ਦੋਨੋਂ ਤੇ ਉਹਨਾਂ ਦੇ ਤਿੰਨ ਬੱਚੇ ਸੀ, ਉਹਨਾਂ ਨੇ ਇੱਕ ਸੈਲਫੀ ਲਈ। ਫੋਟੋ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਉਹਨਾਂ ਦੇ ਚਿਹਰਿਆਂ ਤੇ ਬੜੀ ਖੁਸ਼ੀ ਸੀ, ਕਿਉਂਕਿ ਫਾਈਨਲੀ ਹੁਣ ਉਹ ਉਸ ਦੇਸ਼ ਦੇ ਵਿੱਚ ਜਾ ਰਹੇ ਸੀ ਜਿੱਥੇ ਉਹ ਜਾਣਾ ਚਾਹੁੰਦੇ ਸੀ। ਫਿਰ ਇੱਕ ਹੋਰ ਸਟੋਰੀ, ਕਹਿੰਦੇ ਇੱਕ ਮਾਂ ਆਪਦੇ ਬੱਚੇ ਨੂੰ ਛੱਡਣ ਲਈ ਏਅਰਪੋਰਟ ਤੇ ਆਈ। ਕਹਿੰਦੇ ਉਹਦੇ ਬੱਚੇ ਨੂੰ ਇੱਕ ਬੜੀ ਵਧੀਆ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਮਿਲੀ ਸੀ ਤੇ ਅੱਜ ਉਹ ਮਾਂ ਬੜਾ ਪ੍ਰਾਊਡ ਫੀਲ ਕਰ ਰਹੀ ਸੀ। ਉਹ ਬੱਚਾ ਉੱਨੀ ਸਾਲਾਂ ਦਾ ਸੀ। ਕਹਿੰਦੇ ਜਦੋਂ ਮਾਂ ਉਸ ਨੂੰ ਏਅਰਪੋਰਟ ਤੇ ਛੱਡ ਕੇ ਹਜੇ ਵਾਪਸ ਘਰੇ ਵੀ ਨਹੀਂ ਪਹੁੰਚੀ ਹੋਣੀ ਕਿ ਇੰਨੇ ਦੇ ਵਿੱਚ ਉਹ ਜਿਹੜਾ ਪਲੇਨ ਹੈ ਉਹ ਕ੍ਰੈਸ਼ ਹੋ ਗਿਆ। ਫਿਰ ਕਹਿੰਦੇ ਵੀ ਉਹ ਨੌਜਵਾਨ ਡਾਕਟਰ ਜਿਹੜੇ ਬਿਨਾਂ ਕਿਸੇ ਵਾਰਨਿੰਗ ਦੇ ਬੈਠੇ ਹੋਏ ਸੀ, ਜਿਨ੍ਹਾਂ ਨੂੰ ਕੁਝ ਵੀ ਨਹੀਂ ਸੀ ਪਤਾ, ਮੈਸ ਦੇ ਵਿੱਚ ਬੈਠੇ ਖਾਣਾ ਖਾ ਰਹੇ ਸੀ। ਕਹਿੰਦੇ ਉਹਨਾਂ ਨੇ ਬਿਨਾਂ ਕਿਸੇ ਨੂੰ ਅਲਵਿਦਾ ਕਿਹਾ ਇੱਕ ਦੂਜੇ ਤੋਂ। ਉਹਨਾਂ ਨੇ ਮਤਲਬ ਕਿ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਅਸੀਂ ਬੈਠੇ ਖਾਣਾ ਖਾ ਰਹੇ ਹਾਂ, ਤੇ ਅਚਾਨਕ ਇੱਕ ਜਹਾਜ਼ ਉਹਨਾਂ ਦੇ ਉੱਤੇ ਆ ਕੇ ਡਿੱਗ ਜਾਂਦਾ, ਉਹਨਾਂ ਦੀਆਂ ਥਾਲੀਆਂ ਦੇ ਵਿੱਚ ਖਾਣਾ ਜਿਹੜਾ ਉਸੇ ਤਰ੍ਹਾਂ ਬਚਿਆ ਰਹਿ ਜਾਂਦਾ। ਫਿਰ ਕਹਿੰਦੇ ਇੱਕ ਹੋਰ ਸਟੋਰੀ ਕਿ ਕਿ ਇੱਕ ਵੇਟਿੰਗ ਰੂਮ ਦੇ ਵਿੱਚ ਬੈਠਾ ਇੱਕ ਨੌਜਵਾਨ ਮੁੰਡਾ ਬੜਾ ਰੋ ਰਿਹਾ ਸੀ। ਜਦੋਂ ਉਹਨੂੰ ਪੁੱਛਿਆ ਗਿਆ ਤਾਂ ਉਹ ਕਹਿੰਦਾ ਕਹਿੰਦਾ ਵੀ ਇੱਕ ਲੜਕੀ ਜਿਹਨੂੰ ਮੈਂ ਬਹੁਤ ਪਿਆਰ ਕਰਦਾ ਸੀ, ਕਹਿੰਦਾ ਉਹ ਇਸੇ ਜਹਾਜ਼ ਦੇ ਵਿੱਚ ਸੀ। ਕਹਿੰਦਾ ਵੀ ਸਾਡੀ ਨਾ ਲੜਾਈ ਹੋ ਗਈ ਸੀ ਤੇ ਮੈਂ ਉਹਨੂੰ ਬਿਨਾਂ ਮਿਲਿਆਂ ਅਸੀਂ ਗੱਲਬਾਤ ਬੰਦ ਕੀਤੀ ਹੋਈ ਸੀ, ਤੇ ਕਹਿੰਦੇ ਉਹ ਬਾਹਰ ਲੰਡਨ ਜਾ ਰਹੀ ਸੀ ਤੇ ਅੱਜ ਉਹ ਪਛਤਾ ਰਿਹਾ ਸੀ। ਕਹਿੰਦੇ ਵੀ ਮੈਂ ਉਹਨੂੰ ਗਲ ਨਾਲ ਲਾ ਕੇ ਅਲਵਿਦਾ ਵੀ ਨਹੀਂ ਕਹਿ ਸਕਿਆ। ਕਾਸ਼, ਕਹਿੰਦਾ, ਮੈਂ ਉਹਦੇ ਨਾਲ ਗੱਲ ਕੀਤੀ ਹੁੰਦੀ, ਉਹਨੂੰ ਬੁਲਾਇਆ ਹੁੰਦਾ, ਮੈਂ ਉਹਦੇ ਤੋਂ ਮਾਫੀ ਮੰਗੀ ਹੁੰਦੀ। ਪਰ ਕਹਿੰਦਾ ਵੀ ਅੱਜ ਮੈਂ ਮੇਰੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈਗਾ। ਦੋਸਤੋ, ਇਹਨਾਂ ਗੱਲਾਂ ਤੋਂ ਇੱਕ ਗੱਲ ਤਾਂ ਤੈਅ ਹੈ ਵੀ ਆਹ ਜਿਹੜੀ ਜ਼ਿੰਦਗੀ ਹੈ ਨਾ, ਇਹਦਾ ਕੋਈ ਭਰੋਸਾ ਨਹੀਂ ਹੈਗਾ, ਕੁਝ ਨਹੀਂ ਪਤਾ ਅਗਲੇ ਪਲ ਦੇ ਵਿੱਚ ਕੀ ਹੋ ਜਾਣਾ ਹੈ। ਇਸ ਲਈ ਕਹਿੰਦੇ ਵੀ ਜੇ ਤੁਸੀਂ ਕਿਸੇ ਨੂੰ ਜੇ ਕੋਈ ਇਹੋ ਜਿਹਾ ਕੰਮ ਹੈ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਫਟਾਫਟ ਨਿਪਟਾ ਲਓ। ਜੇ ਕਿਸੇ ਤੋਂ ਮਾਫੀ ਮੰਗਣਾ ਚਾਹੁੰਦੇ ਹੋ ਤਾਂ ਮਾਫੀ ਮੰਗ ਲਓ। ਜੇ ਕਿਸੇ ਨੂੰ ਮਾਫ ਕਰਨਾ ਚਾਹੁੰਦੇ ਹੋ, ਮਾਫ ਕਰ ਦਿਓ। ਜੇ ਤੁਹਾਡੀਆਂ ਕੋਈ ਫੀਲਿੰਗਸ ਨੇ, ਉਹਨਾਂ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਨੂੰ ਦੱਸਣਾ ਚਾਹੁੰਦੇ ਹੋ, ਉਹਨੂੰ ਦੱਸ ਦਿਓ। ਜੇ ਕੋਈ ਮਸਲੇ ਉਲਝੇ ਹੋਏ ਨੇ, ਉਹਨਾਂ ਨੂੰ ਸੁਲਝਾ ਲਓ, ਕਿਉਂਕਿ ਜ਼ਿੰਦਗੀ ਦੁਬਾਰਾ ਮੌਕਾ ਨਹੀਂ ਦਿੰਦੀ। ਕਿਉਂਕਿ ਇੱਕ ਫਲਾਈਟ ਜਿਹੜੀ ਦੁਨੀਆ ਦੀ ਬਿਹਤਰੀਨ ਹਿਊਮਨ ਕ੍ਰੀਏਸ਼ਨ ਹੈ, ਮੋਸਟ ਪਾਵਰਫੁਲ ਫਲਾਈਟ ਸੀ ਉਹ, ਬੈਸਟ ਜਿਹੜਾ ਉਹ ਏਅਰਪੋਰਟ ਸੀ ਦੁਨੀਆ ਦਾ, ਮੋਸਟ ਐਕਸਪੀਰੀਅੰਸਡ ਪਾਇਲਟਸ, ਇਹ ਸਾਰਾ ਕੁਝ ਮਿਲ ਕੇ ਵੀ ਕਹਿੰਦੇ ਉਹ ਉਸ ਹੋਣੀ ਨੂੰ ਨਹੀਂ ਟਾਲ ਸਕੇ। ਕਹਿੰਦੇ ਨਾ, ਜਦੋਂ ਕਾਲ ਦਾ ਫੈਸਲਾ ਆਉਂਦਾ ਨਾ, ਤਾਂ ਸਾਨੂੰ ਇਹ ਤਾਂ ਨਿਸ਼ਚੈ ਹੋਣਾ ਚਾਹੀਦਾ, ਇਹ ਤੈਅ ਕਰ ਲਓ ਵੀ ਸਾਡੇ ਦਿਲ ਦੇ ਵਿੱਚ ਕੋਈ ਗਮ ਨਹੀਂ ਹੋਣਾ ਚਾਹੀਦਾ, ਕੋਈ ਪਛਤਾਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਅੱਜ ਮੌਤ ਆ ਗਈ ਨਾ, ਤਾਂ ਇਹ ਪਛਤਾਵਾ ਨਾ ਹੋਵੇ ਵੀ ਮੈਂ ਆਹ ਕੰਮ ਕਰਨਾ ਸੀ ਤੇ ਮੈਂ ਉਹ ਕਰ ਨਹੀਂ ਸਕੀ। ਇਸ ਲਈ ਜ਼ਿੰਦਗੀ ਦੇ ਵਿੱਚ ਕੁਛ ਵੀ ਜੇ ਤੁਸੀਂ ਕਿਸੇ ਨੂੰ ਕਹਿਣਾ ਚਾਹੁੰਦੇ ਹੋ, ਉਹ ਕਹਿ ਲਓ, ਕਿਉਂਕਿ ਹੋ ਸਕਦਾ ਹੈ ਦੁਬਾਰਾ ਮੌਕਾ ਨਾ ਮਿਲੇ, ਕਿਉਂਕਿ ਅੱਜ ਦਾ ਜਿਹੜਾ ਹੈ ਨਾ, ਸਾਨੂੰ ਕੱਲ੍ਹ ਦਾ ਨਹੀਂ ਪਤਾ। ਕਈ ਵਾਰੀ ਅਸੀਂ, ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਵੀ ਜ਼ਿੰਦਗੀ ਦੇ ਵਿੱਚ ਬੜੇ ਸਾਡੀ ਮਤਲਬ ਬਿਜ਼ੀ ਸ਼ਡਿਊਲ ਹੈ ਤੇ ਅਸੀਂ ਕਈ ਕੰਮ ਟਾਲ ਦਿੰਦੇ ਹਾਂ ਵੀ ਨਹੀਂ, ਮੈਂ ਅੱਜ ਨਹੀਂ, ਮੈਂ ਕੱਲ੍ਹ ਕਰੂੰਗੀ। ਪਰ ਕਹਿੰਦੇ ਵੀ ਕੱਲ੍ਹ ਦਾ ਕੁਛ ਨਹੀਂ ਪਤਾ ਵੀ ਕੱਲ੍ਹ ਕੀ ਹੋ ਜਾਣਾ। ਇਹ ਨਹੀਂ ਪਤਾ ਵੀ ਕੱਲ੍ਹ ਦੀ ਵੇਟ ਕਰਦੇ ਕਰਦੇ ਸਾਡਾ ਅੱਜ ਖਤਮ ਹੋ ਜੇ, ਕਿਉਂਕਿ ਇਸ ਦੀ ਕੋਈ ਵੀ ਗਰੰਟੀ ਨਹੀਂ ਹੈਗੀ। ਇੱਕ ਫਲਾਈਟ ਜਿਹੜੀ ਮਿੰਟਾਂ ਦੇ ਵਿੱਚ ਅੱਗ ਦੇ ਧਮਾਕੇ ਨਾਲ ਤਬਾਹ ਹੋ ਗਈ, ਇਹ ਸਾਨੂੰ ਬਹੁਤ ਕੁਝ ਸਿਖਾ ਕੇ ਗਈ ਹੈ। ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।